ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਂਦ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਨਗ ਦਿਖਾ ਰਿਹਾ ਤੁਹਾਨੂੰ, ਇੱਕ ਸੂਈ ਸਵਾਈ ਬੈੜ ਤੇ ਇੱਕ ਤੁਹਾਡੀ ਮੰਗ ਤੋਕੜ ਗੱਭਣ, ਮਗਰ ਬੱਚਾ ਵੀ ਹੈ, ਤੋਕੜ ਗੱਭਣ ਵੀ ਹੈ, ਦੁੱਧ ਵੀ ਹੈ। ਤੇ ਗੱਲਬਾਤ ਬਾਈ ਸੁਖਵਿੰਦਰ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬੂਟੇ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਪਿੰਡ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਨੇੜੇ ਤੇੜੇ?
ਨੇੜੇ ਪਿੰਡ ਬੱਲੋ ਬਦੇੜਾ, ਚੌਰਾੜਾ ਰਹਿ ਜਾਂਦੇ ਬਾਈ।
ਹੂੰ ਤੇ ਤਪਾ ਮੰਡੀ ਤੇ
ਘੜੇਲਾ ਘੜੇਲੀ। ਤਪਾ ਮੰਡੀ ਅੱਠ ਕਿਲੋਮੀਟਰ, ਰਾਮਪੁਰਾ ਸ਼ਹਿਰ ਦਸ ਕਿਲੋਮੀਟਰ।
ਓਕੇ ਜੀ। ਤੇ ਵੀਰੇ ਅੱਜ ਆਪਾਂ ਦੋ ਸੌਦੇ ਦਿਖਾ ਦੇਣੇ ਆ, ਤੇ ਇੱਕ ਬੈੜ ਸੂਈ ਸਵਾਈ, ਤੋਕੜ ਗੱਭਣ ਝੋਟੀ, ਮਗਰ ਬੱਚਾ ਕੱਟਾ ਆ ਗਿਆ।
ਦੋ ਬਾਈ। ਇੱਕ ਤੋਕੜ ਗੱਭਣ ਝੋਟੀ, ਕੱਟਾ ਜੀ।
ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਛੇ ਤੋਂ ਸੱਤ ਕਿਲੋ ਦੁੱਧ ਆਏ ਥੱਲੇ, ਸੱਤ ਮੰਨ ਲਿਆ ਅਗਲਾ, ਛੇ ਮੰਨ ਲਿਆ ਖੁੱਲਾ।
ਹੂੰ ਓਕੇ। ਅੱਛਾ ਜੀ।
ਮਗਰ ਬੱਚਾ
ਮਗਰ ਬੱਚਾ। ਮਿਲਦੀ ਕਾਹਦੇ ਤੇ ਵੀਰੇ?
ਬਾਈ ਇੱਕ ਟਾਈਮ ਤੇ ਮਿਲਦੀ ਆ ਬੱਚੇ ਤੇ ਖੁਸ਼ ਹੋ ਗਏ, ਇੱਕ ਟਾਈਮ ਟੀਕੇ ਤੇ ਗੱਪ ਮਾਰ ਕੇ ਨਹੀਂ ਦੇਣੀ।
ਹੂੰ ਇੱਕ ਟਾਈਮ ਟੀਕੇ ਤੇ।
ਹਾਂ ਜੀ, ਇੱਕ ਟਾਈਮ ਮਿਲਣੀ ਆ ਤਾਂ ਇੱਕ ਟਾਈਮ ਚੋਲੇ, ਉਹ ਅਗਲੇ ਦੀ ਇੱਛਾ ਹਨਾ।
ਤੇ ਨਹੀਂ ਵੀਰੇ, ਇਹ ਤੁਹਾਡੇ ਕੋਲੇ ਆ ਕੇ ਲੱਗੀ ਇੱਕ ਟਾਈਮ ਟੀਕੇ ਤੇ ਕਿ?
ਨਹੀਂ, ਉਹਨਾਂ ਦੇ ਬਈ ਦੋਨੇ ਟਾਈਮ ਬੱਚੇ ਦੇ ਸੀ।
ਅੱਛਾ, ਉਹ ਭਰਾ ਮੰਨ ਗਈ।
ਹਾਂ, ਆਪਣੇ ਰਾਤ ਮਿਲੀ ਆ ਟੀਕੇ ਤੇ, ਤੜਕੇ ਬੱਚੇ ਦੇ ਮਿਲੀ ਰਹੀ।
ਕੱਲ ਆਈ ਆਪਣੇ ਕੋਲ।
ਕੱਲ ਆਈ ਆਪਣੇ ਕੋਲ।
ਦੁੱਧ ਹੁਣ ਕਿੰਨਾ ਗਾ?
ਦੁੱਧ ਬਾਈ ਸੱਤ ਕਿਲੋ ਆ।
ਠੀਕ ਆ। ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਹਾਂ, ਚੱਕ ਬਾਈ ਇਹ ਮੰਨ ਲਾ ਵੀ ਦੋ ਮਹੀਨਿਆਂ ਚੋਂ ਦਸ ਦਿਨ ਘੱਟ ਆ।
ਕਰਾਈ ਵੀ ਆ?
ਆਪਣੀ ਕਰਾਈ ਵੀ ਆ, ਅਗਲਾ ਦਾ ਡਾਕਟਰ ਬਾਈ ਹੱਥ ਬੰਨ ਕੇ ਬੇਨਤੀ ਨਾਲ ਲਿਆਵੇ, ਕਰਾ ਕੇ ਲੈ ਜਾਵੇ ਵੀਰੇ।
ਓਕੇ, ਖੋਲੇ ਨੂੰ ਤੋਰਾ ਤਾਰਾ ਕਰਾਇਆ ਕੇ ਚੈੱਕ। ਝੋਟੀ ਪਹਿਲੇ ਸੂਏ ਮੇਰੇ ਹਿਸਾਬ ਨਾਲ ਸੂਈ ਵੀ ਆ ਹਨਾ?
ਪਹਿਲਾ ਸੂਆ ਸੂਈ ਵੀ ਆ, ਮੂੰਹੋਂ ਚਾਰ ਦੰਦ ਆ।
ਹਾਂ, ਦੂਜੇ ਸੂਏ ਵਾਸਤੇ ਗੱਭਣ ਹੈਗੀ। ਤੇ ਮਗਰ ਕੱਟਾ ਵੀ ਚੰਗਾ ਸਾਹਮਣੇ ਪਲਿਆ ਵਾ ਹਨਾ ਵੀਰੇ?
ਕੱਟਾ ਬਾਈ ਦਸ ਹਜ਼ਾਰ ਦਾ ਕੱਟਾ ਅੱਜ।
ਹੂੰ ਹੈਗਾ ਵੀਰੇ, ਹੈਗਾ। ਐਡੇ ਐਡੇ ਬੱਚੇ ਵੀ ਵਿਕੀ ਜਾਂਦੇ ਹੁਣ ਦਸ ਦਸ ਹਜ਼ਾਰ ਨੂੰ, ਕਿਉਂਕਿ ਕੀਮਤ ਹੁਣ ਤੁਹਾਨੂੰ ਪਤਾ ਹੀ ਆ ਹਨਾ ਮੱਝਾਂ ਦੀ।
ਹਾਂ,
ਤੇ ਝੋਟੀ ਪੂਰੀ ਸਾਫ ਸੁਥਰੀ ਆ ਜੀ, ਥਣ ਲੇਵੇ ਦੀ ਇੱਕ ਨੰਬਰ ਆ ਗਈ, ਸ਼ਕੀਨ ਆ।
ਸ਼ਕੀਨ ਆ ਬਾਈ ਬੂਟੇ।
ਬਾਕੀ ਦਾ ਪਾਲਕ।
ਬਾਕੀ ਊਂ ਨੀ ਐ ਲੱਤਾਂ ਛਲਾ ਊਂ ਠੰਡੀ ਮਿੱਠੀ ਊਂ ਲੈ, ਗਾਈਆਂ ਨਾਲ ਦੀ ਊਂ ਤਾਂ ਲੈ, ਊਂ ਨੀ ਕੋਈ ਹੈਗੀ ਗਰਮ।
ਓਕੇ ਜੀ। ਹੂੰ ਆ ਦੇਖੋ ਜੀ, ਲੈ ਚਲੋ ਮੜੀ ਜੀ। ਆ ਦੇਖੋ ਜੀ ਕੁਆਲਿਟੀ। ਥਣ ਥੁਣ ਤੇ ਚਵਾਈ ਚੁਬਈ ਕਿਵੇਂ ਬਾਈ?
ਮੈਂ ਕਿਹਾ ਬਾਈ ਇੱਕ ਨੰਬਰ ਆ, ਚਵਾਈ ਤਾਂ ਕੋਈ ਹੱਥ ਵੀ ਨਾ ਲਾਵੇ।
ਓਕੇ ਜੀ, ਠੀਕ ਹੈ ਜੀ।
ਹਾਂ
ਚਵਾਈ ਚੁਬਈ ਇੱਕ ਨੰਬਰ। ਬਾਕੀ ਦੀ ਗੱਲ ਦੁੱਧ ਬਾਈ ਨੇ ਸਹੀ ਗੱਲ ਦੱਸਤੀ ਹੈ ਵੀ ਇੱਕ ਟਾਈਮ ਭਾਈ ਆਪਣੇ ਕੋਲ ਟੀਕਾ ਲਵਾਉਣ ਲੱਗ ਗਈ ਹਨਾ।
ਹਾਂ, ਉਹਨਾਂ ਦੇ ਬੱਚੇ ਦੇ ਸੀ ਦੋਨਾਂ ਟਾਈਮ
ਉਹਨਾਂ ਦੇ ਬੱਚੇ ਤੇ ਦੋਨੇ ਟਾਈਮ ਚੋਈ ਸੀ ਵੀਰੇ ਉੱਥੇ?
ਬਾਈ, ਦੋਨੇ ਟਾਈਮ ਚੋ ਕੇ ਲਿਆਏ ਆ।
ਓਕੇ, ਦੋਨੇ ਟਾਈਮ ਬਾਈ ਕਹਿੰਦਾ ਚੋ ਕੇ ਲਿਆਇਓ, ਕੋਈ ਚੱਕਰ ਨਹੀਂ।
ਉਹਨਾਂ ਦੇ ਨਾ ਚੋਂਦੀਆਂ ਬੁੜੀਆਂ ਸੀ ਬੂਟੇ।
ਓਕੇ ਜੀ, ਉਹ ਭਰਾ ਮੰਨ ਗਈ।
ਹਾਂ ਹਾਂ, ਊਂ ਗਰਮ ਹੋਵੇ ਝੋਟੀ ਐ ਨਹੀਂ ਕੁਛ ਕਹਿੰਦੀ ਜਿਵੇਂ ਹੁਣ ਬਹਿ ਜਾ।
ਓਕੇ ਜੀ। ਤੇ ਕੁਆਲਿਟੀ ਪੂਰੀ ਫੁੱਲ ਕੁਆਲਿਟੀ, ਮਗਰ ਬੱਚਾ ਕੱਟਾ ਜੀ। ਦੋ ਮਹੀਨੇ ਤੁਸੀਂ ਮੰਨ ਕੇ ਬਾਈਆਂ ਨਾਲ ਸੌਦਾ ਕਰਨਾ, ਸੱਤ ਕਿਲੋ ਦੁੱਧ ਹਨਾ।
ਹਾਂ,
ਤੇ ਪੈਸੇ ਬਾਈ ਕਿੰਨੇ ਆ ਫਿਰ ਇਹਦੇ?
ਇਹ ਬਾਈ ਛਿਹੱਤਰ ਹਜ਼ਾਰ ਚ ਮਾਨਦਾਨ ਕਰਦੇ, ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ ਮੰਗਣਾ ਇਹਦਾ।
ਓਕੇ, ਛਿਹੱਤਰ ਹਜ਼ਾਰ ਚ ਮਾਨਤਾ ਜਾਇਜ਼ ਰੇਟ ਆ।
ਹਾਂ
ਬਾਕੀ ਤਾਂ ਮੈਨੂੰ ਵੀ ਬਹੁਤ ਫੋਨ ਕਾਲ ਆਇਆ ਵੀ ਬਾਈ ਵੀਡੀਓ ਕਰੋ, ਆਹ ਚੱਕੋ ਜੀ, ਤੁਹਾਨੂੰ ਵੀਡੀਓ ਕਵਰ ਕਰਕੇ ਦੇਤੀ ਆ, ਲਾਓ ਫੋਨ ਬਾਈ ਨੂੰ ਤੇ ਖਰੀਦਦਾਰੀ ਕਰ ਲਓ ਹਨਾ ਵੀਰੇ।
ਹਾਂ,
ਤੇ ਹੁਣ ਆਪਾਂ ਬੈੜ ਦੀ ਗੱਲ ਕਰ ਲਈਏ ਜੀ।
ਇਹ ਬਾਈ ਦੂਜਾ ਸੂਆ ਬੂਟੇ, ਦੂਜਾ ਦਿਨ ਸੂਈ ਨੂੰ ਅੱਜ ਨੂੰ, ਜੇ ਦੀ ਕੰਪਲੀਟ ਆ ਹੁਣ ਬਾਈ ਬਾਰਾਂ ਤੇਰਾਂ ਕਿਲੋ ਬੋਲਾ ਰੈਡੀ, ਦੁੱਧ ਬਾਈ ਵੀਹ ਕਿਲੋ ਦੇ ਦੂ।
ਦੂਜਾ ਸੂਆ ਕਦੋਂ ਸੂਈ ਜੀ? ਦੂਜਾ ਦਿਨ। ਕਿੰਨਾ ਰੈਡੀ ਵਾਲਾ ਬੋਲ ਕਿੰਨਾ ਦੇ ਦੂਗੀ ਬਾਈ?
ਦੇ ਦੂਗੀ ਬਾਕੀ ਦਾ ਕੱਦ ਬੈੱਡ ਵਾਲੀ ਹੈ ਹਨਾ।
ਆਰਾਮ ਨਾਲ ਬਾਈ। ਕੱਦ ਬੈੱਡ ਵਾਲੀ, ਵਜਨ ਵਾਲੀ ਐ ਨਹੀਂ ਬਾਈ, ਛੋਟੀ ਲਿੱਸੀ ਲਾਮੀ ਹੋਊਗੀ ਹਨਾ।
ਹੂੰ ਓਕੇ। ਤੇ ਬੱਚਾ ਮਗਰ ਬੱਚਾ ਜੀ, ਫੇਸ ਕਰੋ ਚੈੱਕ, ਇੱਕ ਨੰਬਰ।
ਹਾਂ, ਤੋਰਾ ਤਰਾ ਕਰਾ ਮਗਰ ਬੱਚਾ ਜੀ।
ਸੂਆ ਕਿਹੜਾ ਆ ਗਿਆ ਬਾਈ?
ਦੂਜਾ ਜੀ, ਦੂਜਾ।
ਦੂਜਾ ਸੂਆ ਆ ਗਿਆ। ਤੇ ਥਣ ਲੇਵੇ ਦੀ ਪੂਰੀ ਸਾਫ਼, ਸਹੀ ਗੱਲ ਕਰੀ ਆ ਬਾਈ ਨੇ। ਬਾਰਾਂ ਤੇਰਾਂ ਕਿਲੋ ਬੌਲਾ ਹਨਾ, ਤੇ ਦੁੱਧ ਦੇ ਦੂਗੀ ਵੀਹ ਕਿਲੋ ਬਾਈ ਕਹਿੰਦਾ।
ਹਾਂ ਹਾਂ, ਵੀਹ ਕਿਲੋ ਬਾਈ।
ਤੇ ਬਾਕੀ ਦਾ ਕੱਦ ਬੈੱਡ ਵਾਲੀ ਆ, ਦੁੱਧ ਇਹਨੇ ਦੇ ਵੀ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕਰੋ ਜੀ ਚੈੱਕ, ਕੁਆਲਿਟੀ ਪੂਰੀ ਚੰਗੀ, ਫੇਸ ਕਰੋ ਚੈੱਕ, ਇੱਕ ਨੰਬਰ। ਹੂੰ ਆਹ ਦੇਖੋ ਜੀ, ਰੇਟ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ। ਸਾਫ ਸੁਥਰੀ, ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਨੇੜ ਤੋਂ ਵੀ ਕਰਾਵਾਂਗੇ ਚੈੱਕ। ਧਾਰਾ ਮਾਰਾਂਗੇ ਵੀਰੇ?
ਹਾਂ, ਧਾਰਾ ਮਾਰ ਦੇ।
ਓਕੇ ਜੀ, ਮਾਰ ਦਿਓ ਵੀਰੇ ਧਾਰਾਂ। ਆਹ ਦੇਖੋ ਵੀਰੋ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾ ਦੇਣਾਗਾ ਤੇ ਧਾਰਾਂ ਤੁਹਾਨੂੰ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ, ਆਹ ਦੇਖੋ ਜੀ, ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਦੀ ਗੱਲ ਕੱਦ ਸਾਈਜ਼ ਵਾਲੀ ਆ ਬੈੜ, ਕੋਈ ਉਵੇਂ ਨਹੀਂ ਹੈਗਾ ਵੀ ਛੋਟੀ ਜੀ ਹੋਵੇ।
ਨਾ, ਛੋਟੀ ਛਾਟੀ ਨਹੀਂ ਬਾਈ, ਕੱਦ ਬਹੁਤ
ਤੁਸੀਂ ਨੇੜੇ ਵੀ ਆਉਂਗੇ, ਵੱਡੇ ਸਾਈਜ਼ ਦੀ ਆ, ਫੇਰ ਕਹਿ ਰਿਹਾ ਮੈਂ ਤੁਹਾਨੂੰ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆਪਾਂ ਤੁਹਾਨੂੰ ਦਿਖਾ ਦਈਏ। ਕਰੋ ਜੀ ਚੈੱਕ, ਮਾਰੋ ਵੀਰੇ ਸੁਖਵਿੰਦਰ ਧਾਰਾਂ। ਆਹ ਦੇਖੋ, ਤੇ ਲੇਵਲ ਲੂਵਾ ਪੂਰੀ ਫਿਟਿੰਗ ਵਾਲਾ ਹਨਾ ਬਾਈ?
ਪੂਰਾ ਬਈ ਪੂਰਾ,
ਓਕੇ ਜੀ, ਪੂਰੀ ਸਾਫ਼ ਤੇ ਰੰਗ ਬੰਨ ਦੀ ਪੂਰੀ ਚੰਗੀ ਜੀ, ਮੇਰੇ ਹਿਸਾਬ ਨਾਲ ਕਿਤੋਂ ਨਹੀਂ ਕੁੰਜੀ। ਦੁੱਧ ਤਾਂ ਬਾਈ ਫਿਰ ਪਾ ਦੂ ਹਨਾ, ਜਿਵੇਂ ਦਾ ਥਣ ਭਾਂਡਾ।
ਆਰਾਮ ਨਾਲ ਬਾਈ। ਲੈ
ਆਹ ਦੇਖੋ ਧਾਰਾਂ ਦੇਖੋ, ਥੱਲੇ ਤਾਂ ਮੋਰੀਆਂ ਕਰਦੀਆਂ ਨਾ, ਸਾਫ਼ ਸੁਥਰਾ ਚੋਣ ਪੂਰਾ।
ਹਾਂ,
ਮਗਲੇ ਜੇ ਮਾਰ ਦੇ ਵੀਰੇ ਦੋ ਦੋ। ਬਾਕੀ ਤਾਂ ਵੀਰੇ ਚਵਾ ਕੇ ਵੀ ਦੇ ਦਾਂ ਜੇ ਕੋਈ ਬੰਦਾ ਚਾਹੇ।
ਚਵਾ ਕੇ ਵੀ ਦੇ ਦਾਂਗੇ ਬਾਈ।
ਓਕੇ ਜੀ,
ਇਹਦਾ ਐ ਮਾਰੀਆਂ ਕਈ ਬੰਦੇ ਆਨਲਾਈਨ ਵਾਲੇ ਬਹੁਤ ਹੁੰਦੇ ਆ।
ਹਾਂ ਨਾ ਪਤਾ ਲੱਗ ਜਾਂਦਾ ਅਗਲੇ ਨੂੰ।
ਹਾਂ, ਆਪਣਾ ਤਾਂ ਬਾਕੀ ਵੀਡੀਓ ਕਿੰਨੀਆਂ ਵੀਡੀਓ ਹੋ ਗਈਆਂ ਬੂਟੇ, ਕਿਸੇ ਚੀਜ਼ ਦਾ ਲਾਂਭਾ ਆਉਂਦਾ ਤਾਂ ਦੱਸ, ਆਪਾਂ ਗੱਲ ਹੀ ਉਹੋ ਜਿਹੀ ਕਰਦੇ ਹੁੰਦੇ ਆ।
ਨਹੀਂ ਨਹੀਂ, ਉਹੋ ਜਿਹੀ ਨਹੀਂ ਗੱਲ ਹੈ। ਬਾਕੀ ਤਾਂ ਬਾਰਾਂ ਤੇਰਾਂ ਕਿਲੋ ਤੁਸੀਂ ਐਡੀ ਗਾਂ ਨੂੰ ਬੋਲਾ ਕਿਹਾ, ਜਮਾਂ ਜਾਇਜ਼ ਗੱਲ ਕਹੀ ਹੈ ਹਨਾ।
ਹਾਂ,
ਤੇ ਬਾਈ ਬਾਰਾਂ ਤੋਂ ਤੇਰਾਂ ਕਿਲੋ ਬੋਲਾ, ਦੂਜਾ ਦਿਨ ਸੂਈ ਨੂੰ, ਜੇਰ ਜੱਪਾ ਕੰਪਲੀਟ ਤੇ ਦੂਜੇ ਸੂਆ, ਤੇ ਸਾਈਜ਼ ਵੱਡਾ, ਤੇ ਪੈਸੇ ਕਿੰਨੇ ਆ ਫਿਰ ਇਹਦੇ?
ਜੇਲ੍ਹ ਦੀ ਵੀਡੀਓ ਹੈਗੀ ਆਪਣੇ ਕੋਲੇ। ਪੈਂਹਠ ਹਜ਼ਾਰ ਜਮਾਨ ਦਾਨ ਕਰਦੇ, ਛੋੜ ਹੀ ਹੋਣੀ ਆ ਬਸ, ਕਰ ਦਿਆਂਗੇ ਬਸ।
ਮਾਨਤਾਨ ਹੋ ਜੂ ਪੈਂਹਠ ਚ ਹੋ ਜੂ ਮਾਨਤਾਨ, ਜਮਾਂ ਜਾਇਜ਼ ਰੇਟ ਆ, ਚੱਕੋ ਖਰੀਦ ਲਓ ਜੀ। ਆ ਦੇਖੋ ਥਣ, ਓਕੇ ਜੀ ਓਕੇ, ਕਰੋ ਚੈੱਕ ਥਣ ਲੇਬਰ ਨੇੜ ਤੋਂ।
ਗਰਮੀ ਵਾਲਾ ਤੋਹਫਾ ਹੀ ਆ ਬੂਟੇ। ਹਾਂ,
ਹੂੰ ਤੇ ਪਹਿਲੇ ਨੰਬਰ ਤੇ ਤੁਹਾਨੂੰ ਬੈੜ ਸੌਰੀ ਝੋਟੀ ਦਿਖਾ ਦਈਏ, ਤੋਕੜ ਗੱਭਣ ਚੈੱਕ ਪਾਸ ਆ, ਬੱਚਾ ਮਗਰ ਸੱਤ ਕਿਲੋ ਦੁੱਧ ਆ ਜੀ। ਤੇ ਦੂਜੇ ਨੰਬਰ ਤੇ ਬੈੜ ਦਿਖਾਤੀ ਆ, ਨੰਬਰ ਬੋਲੋ ਬਾਈ ਫੇਰ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਓਕੇ ਜੀ, ਬਾਕੀ ਦਾ ਹੂੰ ਬਹੁਤ ਟੌਪ ਦੀ ਆ ਥੱਲਿਓਂ ਤਾਂ।
ਲੇਬਲ ਲੂਬਲ ਦਿਖਾ ਮਗਰੋਂ।
ਤੇ ਵੀਡੀਓ ਬਣਾਉਣ ਦਾ ਟਾਈਮ ਵੀ ਆਪਣੇ ਇੱਕ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲੈਣਾ ਹਨਾ ਬਾਈ।
ਹਾਂ, ਅਜੇ ਤਿੰਨ ਚਾਰ ਘੰਟੇ ਚਵਾਈ ਚੂ ਪਏ ਆ।
ਹਾਂ, ਦੋਨਾਂ ਦੇ ਤਿੰਨ ਤੋਂ ਚਾਰ ਘੰਟੇ ਪਏ ਆ। ਬਾਕੀ ਦਾ ਦੋ ਸੌਦੇ ਹੀ ਦੋਨੇ ਤੁਹਾਨੂੰ ਦਿਖਾਤੇ। ਧੰਨਵਾਦ ਜੀ।